ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਇਹ ਪਿੰਡ ਚੱਬਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਾਈ ਨੇ ਇੱਕ ਮੱਝ ਵਿਕਾਊ ਕੀਤੀ ਆ। ਕੀ ਉਹਦਾ ਪ੍ਰਾਈਜ਼ ਆ, ਕੀ ਮਿਲਕ, ਆਪਾਂ ਤੁਹਾਨੂੰ ਦੱਸ ਦਿੰਦੇ ਆ। ਉਸ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਧੰਨਵਾਦ ਮੇਰੇ ਸਾਰੇ ਵੀਰਾਂ ਦਾ। ਕਿਸਾਨ ਵੀਰੋ, ਆਹ ਜਿਹੜੀ ਮੱਝ ਮੱਝ ਆ, ਇਹ ਆ ਤੀਸਰਾ ਸੂਆ ਵਾ ਤੇ ਬਰੀਕ ਸਿੰਗ ਲੱਗਾ ਇਹਨੂੰ, ਕੁੰਡਾ ਸਿੰਗ ਆ, ਥੋੜਾ ਸਿੰਗ ਖੁੱਲਾ ਵਾ, ਚਮੜੀ ਬਰੀਕ ਆ ਤੇ ਨਿਖੜਵਾਂ ਥਣ, ਹਵਾਨੇ ਵਿੱਚ ਪੂਰਾ ਗੈਪ ਆ ਤੇ ਬਰਾਬਰ ਦੇ ਚਾਰੇ ਥਣ ਆ, ਉੱਨੀ ਇੱਕੀ ਦਾ ਫਰਕ ਨਹੀਂ ਗਿਆ ਥਣਾਂ ਵਿੱਚ, ਬਿਲਕੁਲ ਸੋਹਣਾ ਹਵਾਨਾ। ਚਾਰ ਪੰਜ ਦਿਨ ਹੋਏ ਸੂਈ ਨੂੰ, ਸੱਤ ਕਿਲੋ ਬੋਲਾ ਵਾ, ਤੇਰਾਂ ਕਿਲੋ ਗਰੰਟੀ ਆ। ਇੱਕ ਵਾਰ ਫਿਰ ਤੋਂ ਕਿਸਾਨ ਵੀਰੋ, ਨਿਖੜਵਾਂ ਥਣ, ਸੋਹਣਾ ਹਵਾਨਾ, ਥੋੜਾ ਜਿਹਾ ਘੂਰਦੀ ਆ ਥਾਂ ਉੱਪਰ ਕਰਕੇ, ਸਾਫ ਸੁਥਰਾ ਹਵਾਨਾ, ਸੋਹਣੀ ਤੇ ਸ਼ੌਕੀਨ ਝੋਟੀ ਆ ਬਿਲਕੁਲ ਜਮਾ। ਕਿਸਾਨ ਵੀਰੋ, ਆਹ ਇਹਦਾ ਬੱਚਾ ਆ ਗਿਆ ਜੀ, ਆਹ ਨਾੜੂਆ ਨਾਲ ਇਹਦੇ ਵੇਖ ਲਓ, ਨਾੜੂ ਦੇ ਨਾਲ ਜੀ। ਸੱਤ ਕਿਲੋ ਬੋਲਾ ਵਾ, ਤੇਰਾਂ ਕਿਲੋ ਦੀ ਗਰੰਟੀ ਹੈ ਦੁੱਧ ਦੀ।
ਕੱਲ ਸੂਈ ਆ।
ਕੱਲ ਸੂਈ ਆ, ਚਲੋ ਕੱਲ ਸੂਈ ਕਹਿੰਦੇ। ਮੁੱਲ ਦਾ ਰੱਖਿਆ ਵਾ ਅੱਸੀ ਹਜ਼ਾਰ ਰੁਪਈਆ ਤੇ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਵੀਰ ਨੇ ਕਨੈਕਟ ਕਰਨਾ ਹੋਵੇ ਤਾਂ ਆਪਾਂ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ ਤੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਮੇਰੇ ਸਾਰੇ ਵੀਰਾਂ ਦਾ।